ਸੋ ਨਿਊਜ਼ੀਲੈਂਡ ਦੇ ਵਿੱਚ ਕੀਤੇ ਗਏ ਨਗਰ ਕੀਰਤਨ ਦੇ ਵਿਰੋਧ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਮਾਨ ਨੇ ਇਸ ਘਟਨਾ ਨੂੰ ਬੇਹੱਦ ਦੁਖਦਾਈ ਦੱਸਦਿਆਂ ਕਿਹਾ ਕਿ ਅਜਿਹੀ ਘਟਨਾ ਪਹਿਲੇ ਕਦੇ ਵੀ ਸੁਣਨ ਦੇ ਵਿੱਚ ਨਹੀਂ ਆਈ ਸੀ। ਘਟਨਾ ਬਹੁਤ ਹੀ ਅਫਸੋਸਜਨਕ ਹੈ। ਉਹਨਾਂ ਕਿਹਾ ਕਿ ਭਾਰਤ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈ ਕੇ ਨਿਊਜ਼ੀਲੈਂਡ ਸਰਕਾਰ ਦੇ ਨਾਲ ਗੱਲਬਾਤ ਕਰੇ, ਤਾਂ ਜੋ ਭਵਿੱਖ ਦੇ ਵਿੱਚ ਅਜਿਹੀਆਂ ਘਟਨਾਵਾਂ ਦੁਬਾਰਾ ਨਾ ਵਾਪਰ ਸਕਣ। ਤਾਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਲੋੜ ਪੈਣ ਉੱਤੇ ਕੇਂਦਰ ਸਰਕਾਰ ਦੇ ਨਾਲ ਵੀ ਗੱਲ ਕੀਤੀ ਜਾਵੇਗੀ ਤੇ ਜ਼ਰੂਰਤ ਹੋਈ ਤਾਂ ਨਿਊਜ਼ੀਲੈਂਡ ਦੇ ਅੰਬੈਸਡਰ ਨੂੰ ਬੁਲਾ ਕੇ ਵੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ। ਤਾਂ ਮਾਨ ਨੇ ਕਿਹਾ ਕਿ ਸਿੱਖ ਕੌਮ ਹਮੇਸ਼ਾ ਸਰਬੱਤ ਦਾ ਭਲਾ ਦੀ ਭਾਵਨਾ ਦੇ ਨਾਲ ਜੀਵਨ ਗੁਜ਼ਾਰਦੀ ਆਈ ਹੈ। ਹਰ ਵਿਅਕਤੀ ਨੂੰ ਆਪਣੇ ਧਾਰਮਿਕ ਸਮਾਗਮ ਅਤੇ ਪਰੰਪਰਾਵਾਂ ਮਨਾਉਣ ਦਾ ਪੂਰਾ ਪੂਰਾ ਹੱਕ ਹੈ। ਪੰਜਾਬੀ ਜਿੱਥੇ ਵੀ ਜਾਂਦੇ ਨੇ, ਉਸ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਨੇ। ਦੱਸਣਯੋਗ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿਧਾਨ ਸਭਾ ਹਲਕੇ ਧੂਰੀ ਪਹੁੰਚੇ ਸਨ, ਜਿੱਥੇ ਉਹਨਾਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜੇਤੂ ਉਮੀਦਵਾਰ ਤੇ ਪਿੰਡ ਦੇ ਸਰਪੰਚਾਂ ਦੇ ਨਾਲ ਮੁਲਾਕਾਤ ਕੀਤੀ ਸੀ। ਇਸ ਦੌਰਾਨ ਮੁੱਖ ਮੰਤਰੀ ਮਾਨ ਨੇ ਵਿਕਾਸ ਕੰਮਾਂ ਨੂੰ ਲੈ ਕੇ ਰਿਪੋਰਟ ਕਾਰਡ ਵੀ ਤਲਬ ਕੀਤਾ ਹੈ।
ਪਿੰਡਾਂ ਦੇ ਪਤਵੰਤੇ ਸੱਜਣਾ ਨਾਲ, ਸ਼ਹਿਰ ਦੇ
ਪੀਪਲ ਮੂਹਰੇ ਕਰੀ ਨਾ।
ਪਤਵੰਤੇ ਸੱਜਣਾ ਨਾਲ ਮੁਲਾਕਾਤ ਹੋਈ ਹੈ ਖੁੱਲ੍ਹ ਕੇ, ਔਰ ਪੂਰਾ ਦਿਨ ਅੱਜ ਇਸੇ ਦਫ਼ਤਰ 'ਚ ਹੀ ਬੀਤ ਰਿਹਾ ਤੇ ਪਿੰਡਾਂ ਨੂੰ ਗ੍ਰਾਂਟਾਂ ਬਹੁਤ ਖੁੱਲ੍ਹੀਆਂ ਗਈਆਂ ਨੇ।
ਇੱਥੇ ਰੱਖ ਲੈ, ਇੱਥੇ ਹੀ ਰੱਖ ਲੈ ਬਸ।
ਹਰ ਪਿੰਡ ਨੇ ਆਪਣੇ ਆਪਣੇ ਗ੍ਰਾਂਟਾਂ ਦਾ ਵੀ ਦੱਸਿਆ ਕਿ ਕਿਹੜੇ ਕਿਹੜੇ ਕੰਮ ਚੱਲ ਰਹੇ ਨੇ, ਕਿਹੜੇ ਕਿਹੜੇ ਕੰਪਲੀਟ ਹੋ ਗਏ, ਕਿਹੜੇ ਕਿਹੜੇ ਹੋਰ ਕੰਮ ਹੋਣ ਵਾਲੇ ਨੇ। ਸੋ ਵਿਸਤਾਰ ਸਹਿਤ ਡੀਸੀ ਸਾਹਿਬ ਨਾਲ, ਏਡੀਸੀ ਸਾਹਿਬ ਨਾਲ ਬੈਠ ਕੇ ਨਾਲ ਦੀ ਨਾਲ ਉਹ ਕੁਝ ਨਵੀਆਂ ਡਿਮਾਂਡਾਂ ਨੇ, ਉਹਨਾਂ ਬਾਰੇ ਵੀ ਵਿਚਾਰ ਵਟਾਂਦਰੇ ਹੋਏ ਨੇ। ਤੇ ਧੂਰੀ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਪਹਿਲਾਂ ਦੋ ਵਾਰ, ਜਦੋਂ ਮੈਂ ਐਮਪੀ ਦੇ ਤੌਰ 'ਤੇ ਲੜਿਆ ਉਦੋਂ, ਫਿਰ ਦੋ ਹਜ਼ਾਰ ਬਾਈ 'ਚ ਮੈਨੂੰ ਬਤੌਰ ਐਮਐਲਏ, ਫਿਰ ਦੋ ਹਜ਼ਾਰ ਚੌਵੀ 'ਚ ਮੀਤ ਹੇਰ ਜੀ ਨੂੰ ਇੱਥੋਂ ਜਿਤਾਇਆ ਸੰਗਰੂਰ ਤੋਂ ਐਮਪੀ ਦੇ ਤੌਰ 'ਤੇ, ਫਿਰ ਸਰਪੰਚੀ ਦੀਆਂ ਵੋਟਾਂ 'ਚ, ਫਿਰ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪੰਚਾਇਤ 'ਚ, ਜਦੋਂ ਵੀ ਕਿਤੇ ਧੂਰੀ ਦੇ ਲੋਕਾਂ ਨੇ ਕੋਈ ਆਵਾਜ਼ ਮਾਰੀ ਹੈ ਤਾਂ ਉਹ ਕਦੇ ਵੀ ਉਹਨਾਂ ਨੇ ਮਨ੍ਹਾ ਨਹੀਂ ਕੀਤਾ, ਤਾਂ ਫਿਰ ਉਹਨਾਂ ਦਾ ਹੱਕ ਬਣਦਾ ਤੇ ਉਹਨਾਂ ਨੂੰ ਪਿੰਡਾਂ ਦੀਆਂ ਤਰੱਕੀਆਂ ਕਰਨ ਦਾ ਸ਼ੌਕ ਵੀ ਹੈ, ਉਹਨਾਂ ਨੂੰ ਜਨੂੰਨ ਵੀ ਹੈ। ਤੇ ਮੈਨੂੰ ਬੜੀ ਖੁਸ਼ੀ ਹੈ ਕਿ ਧੂਰੀ ਦੇ ਪਿੰਡ ਜਿਹੜੇ ਨੇ ਬਹੁਤ ਤਰੱਕੀ ਕਰ ਰਹੇ ਨੇ, ਧੂਰੀ ਦੇ ਕਸਬੇ ਤਰੱਕੀ ਕਰ ਰਹੇ ਨੇ ਤੇ ਇਸੇ ਤਰ੍ਹਾਂ ਮਿਲਣ ਗਿਲਣ ਦਾ ਸਿਲਸਿਲਾ ਜਾਰੀ ਰਹੇਗਾ।
ਜਿਸ ਤਰ੍ਹਾਂ ਧੂਰੀ ਦੇ ਲੋਕਾਂ ਨੇ ਵੱਡਾ ਫਤਵਾ ਦਿੱਤਾ, ਸਮਝੋ ਕਿ ਤੁਹਾਡੇ ਚਾਰ ਸਾਲ ਜਿਹੜਾ ਕਾਰਜਕਾਲ ਦੇਖਦੇ ਹੋ, ਜਿਹੜਾ ਐਡਾ ਵੱਡਾ ਧੂਰੀ ਦੇ ਹਲਕੇ 'ਚੋਂ ਫਤਵਾ ਮਿਲਿਆ।
ਸਾਰੇ ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ ਜੀ। ਤੁਸੀਂ ਦੇਖ ਲਓ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ 'ਚ ਲਗਭਗ ਅਠਾਰਾਂ ਸੌ ਤੋਂ ਉੱਪਰ ਜਿਹੜੀਆਂ ਸੀਟਾਂ ਆਮ ਆਦਮੀ ਪਾਰਟੀ ਜਿੱਤੀ ਹੈ। ਚੋਣ ਨਿਸ਼ਾਨ 'ਤੇ ਸਾਰੀਆਂ ਪਾਰਟੀਆਂ ਲੜੀਆਂ ਸੀ ਤੇ ਸਾਰੇ ਪੰਜਾਬ 'ਚ ਵੀ ਬਹੁਤ ਵੱਡਾ ਫਤਵਾ ਮਿਲਿਆ ਤੇ ਵਲੰਟੀਅਰਾਂ ਦਾ ਵੀ ਹੌਸਲਾ ਵਧਿਆ ਤੇ ਸਾਨੂੰ ਵੀ ਖੁਸ਼ੀ ਹੋਈ ਹੈ ਕਿ ਲੋਕ ਕੰਮਾਂ ਦੇ ਨਾਂ, ਕਿਉਂਕਿ ਅਸੀਂ ਕੰਮਾਂ ਦੇ ਨਾਂ 'ਤੇ ਵੋਟਾਂ ਮੰਗੀਆਂ ਸੀ, ਅਸੀਂ ਕੋਈ ਨਫ਼ਰਤ ਦੇ ਨਾਂ 'ਤੇ ਜਾਂ ਧਰਮ ਦੇ ਨਾਂ 'ਤੇ ਵੋਟਾਂ ਨਹੀਂ ਮੰਗਦੇ।
ਨੀਚੇ ਕਰ ਯਾਰ।
ਸੋ ਇਸ ਕਰਕੇ ਬੜੀ ਅੱਛੀ ਗੱਲ ਹੈ ਕਿ ਲੋਕਾਂ ਨੇ ਮੁਹੱਲਾ ਕਲੀਨਿਕਾਂ ਦੇ ਨਾਂ ਤੇ, ਹਸਪਤਾਲਾਂ ਦੀ ਵਧੀਆ ਫੈਸਿਲਿਟੀ ਦੇ ਨਾਂ ਤੇ, ਨੌਕਰੀਆਂ ਜਿਹੜੀਆਂ ਦਿੱਤੀਆਂ ਉਹਨਾਂ ਦੇ ਨਾਂ ਤੇ, ਜਾਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਹੋਏ ਨੇ, ਜਿਹੜੇ ਜਿਹਦੇ ਵਿੱਚ ਜੇ ਆਪਾਂ ਗਿਣਨ ਲੱਗ ਜਾਈਏ ਤਾਂ ਬਿਜਲੀ, ਦਿਨੇ ਬਿਜਲੀ ਖੇਤਾਂ ਦੀ ਆਉਣੀ, ਕੱਸੀਆਂ ਦਾ ਪਾਣੀ, ਖਾਲਾਂ ਦਾ ਪਾਣੀ ਟੇਲਾਂ ਤੱਕ ਪਹੁੰਚਣਾ, ਹੋਰ ਵੀ ਪਹੁੰਚਾਇਆ ਜਾਊਗਾ ਅਜੇ। ਤੇ ਜਿਹੜੀ ਜਿਹੜੀ ਵੀ ਲੋਕਾਂ ਨੂੰ ਕੋਈ ਫੈਸਿਲਿਟੀ ਜਿਹੜੀ ਚੰਗੀ ਲੱਗੀ, ਅਸੀਂ ਕਿਹਾ ਕੰਮ ਜੇ ਚੰਗੇ ਲੱਗੇ ਤਾਂ ਵੋਟ ਪਾ ਦਿਓ, ਤੇ ਲੋਕਾਂ ਨੇ ਵੋਟਾਂ ਪਾਈਆਂ।
ਸਰ, ਅ, ਜਿਹੜੀ ਮੈਗਾ ਪੀਟੀਐਮ ਨੇ ਕੱਲ੍ਹ ਬੜਾ ਰਿਕਾਰਡ ਤੋੜ ਮ, ਜਿਹੜੇ ਮਾਤਾ ਪਿਤਾ ਨੇ ਸਕੂਲਾਂ 'ਚ ਪਹੁੰਚੇ ਨੇ, ਹੁਣ ਤੱਕ ਖੇਡੀ।
ਤੇਈ ਲੱਖ ਤੀਹ ਹਜ਼ਾਰ ਕੱਲ੍ਹ ਮਾਤਾ ਪਿਤਾ ਜਿਹੜੇ ਨੇ ਉਹ ਆਪਦੇ ਬੱਚਿਆਂ ਬਾਰੇ ਪੁੱਛਣ ਆਏ। ਬੜੀ ਅੱਛੀ ਗੱਲ, ਇਹ ਬੜਾ ਚੰਗਾ ਰੁਝਾਨ ਹੈ। ਪਹਿਲਾਂ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ ਹੁੰਦੀ ਹੀ ਨਹੀਂ ਸੀ।
ਹੂੰ
ਇਹਦੇ ਨਾਲ ਇਹ ਪਤਾ ਲੱਗਦਾ ਕਿ ਮਾਪੇ ਜਿਹੜੇ ਨੇ, ਹਰ ਇੱਕ ਮਾਪੇ ਨੂੰ ਆਪਣੇ ਬੱਚੇ ਦਾ ਫਿਕਰ ਹੁੰਦਾ, ਪਰ ਮਾਪਿਆਂ ਨੂੰ ਇਹ ਹੱਕ ਵੀ ਹੈ ਕਿ ਉਹ ਜਾ ਕੇ ਸਕੂਲ 'ਚ ਚੈੱਕ ਕਰਨ ਕਿ ਕਿਹੜੇ ਟੀਚਰ ਉਹਨਾਂ ਨੂੰ ਪੜ੍ਹਾ ਰਹੇ ਨੇ, ਤੇ ਟੀਚਰਾਂ ਨੂੰ ਵੀ ਇਹ ਪਤਾ ਲੱਗ ਜਾਂਦਾ ਕਿ ਬੱਚਾ ਸਕੂਲ ਤੋਂ ਬਾਅਦ ਕਿਹੋ ਜਿਹੇ ਮਾਹੌਲ 'ਚ ਰਹਿੰਦਾ, ਕਿ ਉਹ ਹੋਮਵਰਕ ਕਰਕੇ ਆਉਂਦਾ ਹੈ ਪ੍ਰੋਪਰ।
ਹੂੰ
ਜੇ ਕਿਤੇ ਇਹ ਨਾ ਹੋਵੇ ਕਿ ਸਕੂਲ 'ਚੋਂ ਤਾਂ ਪੜ੍ਹ ਕੇ ਚਲਾ ਜਾਵੇ ਪਰ ਉਹਨੂੰ ਬਾਹਰ ਇਹੋ ਜਿਹਾ ਮਾਹੌਲ ਮਿਲੇ ਉਹ ਸਾਰਾ ਕੁਝ ਹੀ ਭੁੱਲ ਜੇ ਤੇ ਉਹਦਾ ਕੋਈ ਫਾਇਦਾ ਹੀ ਨਾ ਹੋਵੇ।
ਹੂੰ
ਸੋ ਇਹ ਮਾਪਿਆਂ ਦਾ ਤੇ ਟੀਚਰਾਂ ਦਾ ਜਿਹੜਾ ਤਾਲਮੇਲ ਹੈ ਉਹ ਬਣਿਆ ਰਹਿਣਾ ਬਹੁਤ ਜ਼ਰੂਰੀ ਹੈ। ਸੋ ਕੱਲ੍ਹ ਰਿਕਾਰਡ ਤੋੜ ਮਾਪਿਆਂ ਦਾ ਆਉਣਾ ਬਹੁਤ ਸ਼ੁਭ ਸ਼ਗਨ ਹੈ, ਤੇ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਬਹੁਤ ਤਰੱਕੀਆਂ ਕਰ ਰਹੇ ਨੇ, ਬੜੇ ਬੜੇ ਦੇਸ਼ ਦੇ ਔਖੇ ਤੋਂ ਔਖੇ ਟੈਸਟ ਉਹ ਕਲੀਅਰ ਕਰ।
ਤੁਹਾਨੂੰ ਤੁਹਾਨੂੰ ਮਿਲੇ ਵੀ ਸੀ ਬੱਚੇ, ਸੀ ਕਾਫਲਾ ਰੋਕਿਆ।
ਹਾਂਜੀ ਹਾਂਜੀ ਜਿੱਥੇ ਮੈਨੂੰ ਬੱਚੇ ਮਿਲਦੇ ਨੇ, ਛੋਟੇ ਛੋਟੇ ਬੱਚੇ, ਜਾਂ ਕੱਲ੍ਹ ਮੈਂ ਜਿਵੇਂ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਹੈ ਜਿਹੜਾ, ਉੱਥੇ ਬੱਚੇ ਮਿਲੇ, ਪਿੰਡਾਂ ਦੇ ਬੱਚੇ ਪਾਇਲਟ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ।
ਨੀਚੇ ਕਰੀ।
ਸੋ ਜੇ ਸਾਡੇ ਬੱਚੇ ਪੜ੍ਹ ਲਿਖ ਜਾਣਗੇ ਤਾਂ ਤੁਹਾਨੂੰ ਜਿਹੜੀ ਹੈ ਫਾਊਂਡੇਸ਼ਨ ਇੰਨੀ ਵਧੀਆ ਮਿਲ ਜੂਗੀ, ਨੀਂਹ ਇੰਨੀ ਵਧੀਆ ਮਿਲ ਜੂਗੀ, ਸਾਡਾ ਸਮਾਜ ਜਿਹੜਾ ਬਹੁਤ ਉੱਪਰ ਚਲਾ ਜਾਊ।
ਸਰ, ਨਿਊਜ਼ੀਲੈਂਡ ਦੇ ਵਿੱਚ ਸਰ ਨਗਰ ਕੀਰਤਨ ਨਿਕਲ ਰਿਹਾ ਸੀ ਤਾਂ ਪਹਿਲੀ ਵਾਰ ਹੋਇਆ ਕਿ ਉੱਥੋਂ ਦੇ ਇੱਕ ਸਮੁਦਾਇ ਵੱਲੋਂ ਰੋਕਿਆ ਗਿਆ, ਪ੍ਰਦਰਸ਼ਨ ਕੀਤਾ ਗਿਆ।
ਨਗਰ ਕੀਰਤਨ ਰੋਕਿਆ ਗਿਆ, ਉਹਨਾਂ ਵੱਲੋਂ ਹਾਕਾ ਡਾਂਸ ਕੀਤਾ ਗਿਆ ਨਗਰ ਕੀਰਤਨ ਦੇ ਮੂਹਰੇ।
ਕੀ ਇਸ ਨੂੰ ਲੈ ਕੇ ਅ, ਕੋਈ ਵਿਦੇਸ਼ ਗੱਲਬਾਤ ਸਰਕਾਰ ਨਾਲ?
ਦੇਖੋ, ਹਰ ਇੱਕ ਨੂੰ ਆਪਣੇ ਆਪਣੇ ਧਰਮ ਦਾ ਜਿਹੜਾ ਪ੍ਰਚਾਰ ਕਰਨ ਦਾ, ਪ੍ਰਸਾਰ ਕਰਨ ਦਾ ਹੱਕ ਹੈ। ਨਿਊਜ਼ੀਲੈਂਡ ਵਰਗੇ ਕੰਟਰੀ ਤਾਂ ਬਹੁਤ ਡਿਵੈਲਪ ਕੰਟਰੀ ਨੇ, ਉੱਥੇ ਇਸ ਤਰ੍ਹਾਂ ਦਾ ਕੋਈ ਹੁੰਦਾ ਨਹੀਂ, ਕੋਈ ਇਸ ਤਰ੍ਹਾਂ ਦਾ ਪਹਿਲੀ ਵਾਰ ਸੁਣਿਆ।
ਹੂੰ ਹੂੰ
ਸੋ ਮੈਂ ਕਹਿੰਦਾ ਕਿ ਭਾਰਤ ਸਰਕਾਰ ਨੂੰ, ਕੇਂਦਰੀ ਸਰਕਾਰ ਨੂੰ ਨਿਊਜ਼ੀਲੈਂਡ ਦੀ ਸਰਕਾਰ ਨਾਲ ਗੱਲ ਕਰਕੇ ਜੇ ਕੋਈ ਥੋੜ੍ਹਾ ਬਹੁਤ, ਵੈਸੇ ਐਂਟੀ ਇਮੀਗ੍ਰੇਸ਼ਨ ਸਾਰੀ ਦੁਨੀਆ 'ਚ ਇੱਕ ਚੱਲਿਆ ਹੋਇਆ ਮਾਹੌਲ ਜਿਹਾ, ਤੇ ਪਰ ਸਾਡੀ ਜਿਹੜੀ ਕੌਮ ਆ ਉਹ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ।
ਹੂੰ ਹੂੰ ਸਲੋਗਨ ਲਿਖੇ ਹੁੰਦੇ ਨੇ ਸਰ ਕਿ ਇਹ ਨਿਊਜ਼ੀਲੈਂਡ ਹੈ, ਇੰਡੀਆ ਨਹੀਂ, ਸਲੋਗਨ ਕਿ
ਹਾਲਾਂਕਿ ਨਿਊਜ਼ੀਲੈਂਡ ਤਾਂ ਕੋਈ ਇੱਦਾਂ ਦੀ ਘਟਨਾ ਵੀ ਕੋਈ ਇਸ ਤਰ੍ਹਾਂ ਦੀ ਕਦੇ ਹੋਈ ਨਹੀਂ।
ਨਹੀਂ ਹੋਈ। ਹੂੰ
ਸੋ ਸ਼ਾਇਦ ਉਹ ਬਾਹਰਲੇ ਜਿਹੜੇ ਘਟਨਾਵਾਂ ਕੋਈ ਇੱਧਰ ਉੱਧਰ ਹੁੰਦੀਆਂ ਨੇ, ਉਹ ਸਾਡੇ ਨਾਲ ਲੱਗ ਜਾਂਦੀਆਂ ਨੇ। ਪਰ ਸਾਡੀ ਕੌਮ ਜਿਹੜੀ ਹੈ ਉਹ ਮਿਹਨਤੀ ਕੌਮ ਹੈ, ਜਿੱਥੇ ਜਾਂਦੇ ਆ ਉਹਨਾਂ ਦੀ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਬਹੁਤ ਵੱਡਾ ਯੋਗਦਾਨ ਪੈਂਦਾ।
ਸਰ, PUNJAB ਪੱਧਰ ਤੇ ਗੱਲ ਕਰੋਗੇ ਸਰ ਐਨ ਆਰ I ਦੇ ਆਪਣੇ ਸਰਕਾਰ ਨਾਲ?
ਤੇ ਨਹੀਂ, ਅਸੀਂ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਨਿਊਜ਼ੀਲੈਂਡ ਦੇ ਐਮਬੈਸਡਰ ਨੂੰ ਬੁਲਾ ਕੇ ਉਹਨਾਂ ਨੂੰ ਇਹ ਪੱਖ ਰੱਖਿਆ ਜਾਵੇ ਤੇ ਕਿ ਸਾਡੇ ਜਿਹੜੇ ਭਾਰਤੀ ਨੇ ਉਹ ਹਮੇਸ਼ਾ ਸ਼ਾਂਤੀ ਪਸੰਦ ਨੇ ਤੇ ਜਿੱਥੇ ਵੀ ਜਾਂਦੇ ਆ ਉਹ ਆਪ ਵੀ ਕਾਮਯਾਬ ਹੁੰਦੇ ਆ, ਉਸ ਉਸ ਖਿੱਤੇ ਨੂੰ ਵੀ, ਉਸ ਦੇਸ਼ ਨੂੰ ਵੀ ਕਾਮਯਾਬ ਕਰਨ 'ਚ ਆਪਣਾ ਯੋਗਦਾਨ ਦਿੰਦੇ ਆ।
ਪਿੱਛੇ ਕਰ ਯਾਰ। ਸਰ, ਧੂਰੀ ਦਾ ਧੂਰੀ ਦਾ ਸਰਕਾਰੀ ਸਿਵਲ ਹਸਪਤਾਲ ਕੱਲ੍ਹ ਤੱਕ ਚੱਕ ਲੋਕਾਂ ਨੂੰ ਭਾਰੀ ਸ਼- ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ।
ਸਰ, ਫਤਿਹਗੜ੍ਹ ਸ਼ਹੀਦੀ ਦਿਹਾੜਾ ਚੱਲ ਰਿਹਾ ਸਰ।
ਦੇਖੋ ਜੀ, ਸਾਰੇ ਦੇ ਮੈਂ ਪਹਿਲਾਂ ਵੀ ਤੁਹਾਡਾ ਜਵਾਬ ਦਿੱਤਾ ਸੀ ਕਿ ਸਾਰੇ PUNJAB ਦੇ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਹੌਲੀ ਹੌਲੀ ਠੀਕ ਕਰ ਰਹੇ ਹਾਂ ਔਰ ਮਸ਼ੀਨਾਂ ਆ ਰਹੀਆਂ ਨੇ, ਡਾਇਲਸਿਸ ਦੀਆਂ ਮਸ਼ੀਨਾਂ ਆ ਰਹੀਆਂ ਨੇ ਹੁਣ ਨਵੀਆਂ, ਨਵੇਂ ਡਾਕਟਰ ਭਰਤੀ ਹੋ ਰਹੇ ਨੇ, ਸਟਾਫ ਭਰਤੀ ਹੋ ਰਿਹਾ। ਜਦੋਂ ਹੀ ਸਾਰਿਆਂ ਦਾ ਜਿਹੜਾ ਜਿਉਂ-ਜਿਉਂ ਸਟਾਫ ਆਈ ਜਾਊਗਾ, ਜਿਉਂ-ਜਿਉਂ ਮਸ਼ੀਨਾਂ ਆਈ ਜਾਣਗੀਆਂ, ਉਹ ਸਾਰੇ PUNJAB ਦੇ ਹਸਪਤਾਲਾਂ ਨੂੰ ਅਪਡੇਟ ਕਰਦੇ ਰਹਾਂਗੇ।
ਸਰ, ਇੱਕ ਧੂਰੀ ਚ ਨਾ।
ਇਹ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਸ਼ਹੀਦੀ ਦਿਹਾੜੇ ਹੁਣ ਸ਼ੁਰੂ ਹੋਏ ਨੇ ਜੀ।
ਇੱਕ ਪਵਿੱਤਰ ਸ਼ਹਿਰਾਂ ਬਾਰੇ ਕਿਵੇਂ ਕਹਿਣਾ ਚਾਹੁੰਦੇ ਹੋ ਜੀ?
ਤਿੰਨ ਸ਼ਹਿਰਾਂ ਨੂੰ ਜਿਹੜਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ ਸੀ, ਉਹਦੇ ਵਿੱਚ ਮਤਾ ਪਾਸ ਹੋਇਆ ਸੀ ਸਰਬਸੰਮਤੀ ਨਾਲ ਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਦਿਹਾੜੇ ਦੇ ਮੌਕੇ ਤੇ, ਤੇ ਉਹਦਾ ਨੋਟੀਫਿਕੇਸ਼ਨ ਜਾਰੀ ਹੋ ਗਿਆ।
ਹਾਂਜੀ।
ਤੇ ਵਾਲਡ ਸਿਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਉਹ ਤਿੰਨੋਂ ਸ਼ਹਿਰਾਂ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਅਧਿਕਾਰਿਕ ਤੌਰ ਤੇ ਜਿਹੜਾ ਪਵਿੱਤਰ ਸ਼ਹਿਰਾਂ ਦਾ ਦਰਜਾ ਉਹ ਮਿਲ ਚੁੱਕਿਆ। ਇਹ ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਮੀਟ, ਸ਼ਰਾਬ, ਤੰਬਾਕੂ ਜਾਂ ਕੋਈ ਹੋਰ ਕਿਸੇ ਵੀ ਕਿਸਮ ਦੀ ਨਸ਼ੀਲੀ ਵਸਤੂਆਂ ਜਿਹੜੀਆਂ ਨੇ ਉਹਨਾਂ ਤੇ ਵੇਚਣ ਤੇ ਸੰਪੂਰਨ ਤੌਰ ਤੇ ਪਾਬੰਦੀ ਰਹੂਗੀ। ਤੇ ਇਹਨਾਂ ਸ਼ਹਿਰਾਂ ਦੇ ਵਿਕਾਸ ਵਾਸਤੇ ਅਸੀਂ ਖੁੱਲ੍ਹੇ ਦਿਲ ਨਾਲ ਫੰਡ ਦੇਵਾਂਗੇ, ਕਿਉਂਕਿ ਇਕੱਲੇ ਸ਼ਹਿਰ ਇਹ ਜਿਹੜੇ ਨੇ ਇਹ ਇਕੱਲਾ ਧਾਰਮਿਕ ਤੌਰ ਤੇ ਨਹੀਂ, ਇਹ ਸੱਭਿਆਚਾਰਕ ਤੇ ਸਾਡੇ ਵਿਰਾਸਤ ਦੇ ਤੌਰ ਤੇ ਵੀ ਸਾਡੇ ਪ੍ਰਤੀਕ ਨੇ। ਤੇ ਮੈਂ ਪਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਕਿ ਇਹ ਬਖਸ਼ਿਸ਼ ਸਾਡੇ ਹਿੱਸੇ ਆਈ ਹੈ, ਸਾਨੂੰ ਸਮੱਤ ਬਖਸ਼ੀ ਹੈ, ਸਾਨੂੰ ਬਲ ਬਖਸ਼ਿਆ ਕਿ ਅਸੀਂ ਇਹਨਾਂ ਤਿੰਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦੇ ਸਕੀਏ।
ਸਰ, ਏ ਆਈ ਤੇ ਡਾਇਨਾਸੌਰ ਦਾ ਬਹੁਤ ਜ਼ਿਕਰ ਹੋ ਰਿਹਾ ਅੱਜ ਕੱਲ੍ਹ, ਕੀ ਆਮ ਆਦਮੀ ਪਾਰਟੀ ਵਾਲਿਆਂ ਨੇ ਸ਼ਾਇਦ ਕੀਤੀ ਜਾਂਦੇ ਔਰ ਸ਼੍ਰੋਮਣੀ ਅਕਾਲੀ ਦਲ ਕਹਿ ਰਿਹਾ।
ਸਰ ਸਰ ਧੂਰੀ ਸ਼ਹਿਰ ਦੇ ਵਿੱਚ ਫ- ਫਾਟਕਾਂ ਦਾ ਠੇਕਾ ਤਾਂ ਬ੍ਰਿਜ ਬਣਨਾ ਹੈਗਾ।
ਦੇਖੋ ਜੀ, ਅਸੀਂ ਤਾਂ ਆਉਣ ਵਾਲੀ ਪੀੜ੍ਹੀ ਨੂੰ ਪਾਇਲਟ ਬਣਾ ਰਹੇ ਹਾਂ। ਅਸੀਂ ਤਾਂ ਜਿਹੜੀ ਨਵੀਂ ਜਨਰੇਸ਼ਨ ਦੇ ਜਹਾਜ਼ ਆਏ ਨੇ, ਲੇਟੈਸਟ ਜਹਾਜ਼, ਉਹ ਲਿਆ ਕੇ ਇੱਥੇ PUNJAB ਦੇ ਵਿੱਚ ਟ੍ਰੇਨਿੰਗ ਦੇ ਰਹੇ ਹਾਂ ਸਾਡੇ ਬੱਚਿਆਂ ਨੂੰ। ਤੇ ਇਹ ਸਾਨੂੰ ਪਤਾ ਨਹੀਂ ਕਿੰਨੇ ਲੱਖ ਸਾਲ ਪਿੱਛੇ ਡਾਇਨਾਸੌਰਾਂ ਵੱਲ ਲੈ ਕੇ ਜਾ ਰਹੇ ਨੇ, ਠੀਕ ਹੈ ਨਾ? ਸੋ ਇਹ ਛਿਪਕਲੀਆਂ ਜਾਂ ਕੋੜਕਲੀਆਂ 'ਚ ਹਵਾ ਭਰਨਾ ਡਾਇਨਾਸੌਰ।